ਘਟਨਾ ਵੀਰ ਜੀ, ਸਾਰੇ ਮੇਰੇ ਲੀੜੇ ਕੱਪੜੇ ਨੂੰ, ਸਾਡੇ ਘਰ ਨੂੰ ਯਾਨੀ ਕਿ ਅੱਗ ਲਾ ਗਏ ਸਾਰੇ। ਗੱਲ ਵੀਰੇ ਵੀ ਚਿੱਟੇ ਦਾ ਸੀਗਾ ਮਸਲਾ। ਉਹ ਮੁੰਡਾ ਚਿੱਟਾ ਵੇਚਦਾ ਸੀ, ਬਲੈਕ ਕਰਦਾ ਸੀਗਾ ਮੋਟੀ। ਅਸੀਂ ਉਹਨੂੰ ਆਖਿਆ ਵੀ ਜੇ ਤੂੰ ਬਲੈਕ ਕਰਨੀ ਆ ਵੀ ਬਾਹਰ ਕਰ ਲੈ, ਵੀ ਪਿੰਡ ਵਾਲਿਆਂ ਨੂੰ ਨਾ ਖਰਾਬ ਕਰ, ਸਾਡੇ ਬੱਚੇ ਨਾ ਖਰਾਬ ਕਰ।
ਸਾਡਾ ਕੁਛ ਵੀ ਨਹੀਂ ਰਿਹਾ ਜੀ। ਪੇਟੀ ਸੀ, ਸੋਨਾ ਸੀ ਉਹਦੇ 'ਚ, ਪੈਸੇ ਸੀ, ਤਬਾਹ ਹੀ ਕਰਤਾ ਸਾਰਾ।
ਸਾਡਾ ਨੁਕਸਾਨ ਆ ਦੇਖ ਲਓ ਜੀ, ਸਾਡੀਆਂ ਛੱਤਾਂ ਡਿੱਗ ਪਈਆਂ, ਅੱਗ ਉਹਨਾਂ ਨੇ ਲਾਤੀ। ਭਾਂਡਾ ਠਿੱਕਰ, ਦੋ ਪੋਤੀਆਂ ਦਾ ਮੈਂ ਸਮਾਨ ਬਣਾਈ ਬੈਠਾ ਸੀਗਾ ਜੀ। ਆਹ ਸਾਡੀ ਹਾਲਤ ਹੈ ਜੀ। ਸਾਡੇ ਦੇਖੋ ਭਾਂਡਾ ਠਿੱਕਰ ਜੋ ਕੁਛ ਸਾਡਾ ਹੈਗਾ, ਜਮਾਂ ਸਾਡਾ ਤਬਾਹ ਹੋਇਆ ਪਿਆ ਜੀ। ਸਾਨੂੰ ਤਾਂ ਹੁਣ ਇੰਨੀ ਉਮੀਦ ਨਹੀਂ ਵੀ ਅਸੀਂ ਇਹਦੀਆਂ ਛੱਤਾਂ ਅਸੀਂ ਕਿਵੇਂ ਪਾਵਾਂਗੇ।
ਐਡ ਖਾਲਸਾ ਵਾਲੇ ਪਹੁੰਚੇ ਸੀਗੇ ਜੀ ਤੇ ਉਹਨਾਂ ਨੇ ਵਧੀਆ ਚੰਗੀ ਸਾਡੀ ਸਹਾਇਤਾ ਕਰਕੇ ਗਏ ਆ ਵਿਚਾਰੇ। ਸਹਾਇਤਾ ਜੀ ਇੱਕ ਤਾਂ।